ਸਾਤ ਸੰਗ ਜੀਓ ਇਹ ਜੋ ਚੋਲਾ ਜੋ ਜੇਲਾ ਸਾਹਿਬ ਕੇ ਵਾਜ ਮਾਰ ਰਹਾ ਸਥਿਤ ਹੈ ਗੁਰਪਿਆਸਾ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇ ਵਿੱਚੋਂ ਆਇਆ ਅਦਬ ਦੇ ਵਿੱਚ ਬੇਚ ਲਾਜਬਦ ਲਾਜਬਦ ਰਾਜਾ ਸੀ ਸਾਤ ਸੰਗ ਜੀ ਤੁਹਾਨੂੰ ਨਾਨਕ ਪਾਸ ਦੁਨੀਆ ਤਾ ਦੇ ਜੋ ਅਦਬ ਦੇ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰਪਿਆਸਾ ਸੇ ਇਹ ਚੋਲਾ ਬਲਮਾਤ ਆਕਾਰਪੁਖ ਵੱਲੋਂ ਗੁਰਮਾਰਾਈ ਦੇ ਤਨਦੇ ਉਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਲਾਂ ਦੀਆਂ ਲਾਇਤਾ ਲਿਖੀਆਂ ਹੋਈਆਂ ਆ ਸਾਇਤਾ ਲਿਖੀਆਂ ਹੋਈਆਂ ਆ ਸਾਡੇ ਕੁਰਾਨ ਦੀਆਂ ਆਇਤਾ ਲਿਖੀਆਂ ਹੋਈਆਂ ਆ ਤੁਹਾਨੂੰ ਕੋ ਲਾਨ ਕਪਾਸ ਸਾਜੀ ਗੁਰਬਾਨੀ ਦਾ ਪਛਾਣ ਕਰਦੇ ਸਨ ਨੰਕਾਜ਼ ਤੁਹਾਨੂੰ ਬਾਦ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਨੇ ਆਇਤਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਦਾ ਆ ਇਹ ਤਾਂ ਸਿੱਖਤਾਂ ਦਾ ਪਛਾਣ ਕਰਦਾ ਆ ਪਤਾ ਨਹੀਂ ਕਿਹੜੇ ਤੋਂ ਦਾ ਪਛਾਣ ਕਰਦਾ ਸਾਡੇ ਮੁਸਲਮਾਨ ਦਾ ਤੁਹਾਨੂੰ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਦ ਨੇ ਇਹ ਸੁਣਿਆ ਉਹਨੇ ਕਹੇ ਜਾਓ ਉਸ ਨੂੰ ਮਾਲ ਮਕਾ ਦਿਓ ਜਿਹੜਾ ਸਾਡੇ ਅਸੂਲਾਂ ਦੇ ਬਦੌਲ ਚੱਲਦਾ ਹੈ ਸਾਧ ਸੰਗਿ ਮਾਲ ਦੇ ਵਾਸਤੇ ਗਿਆ ਤਾਂ ਨੂੰ ਨਾਨਕ ਪਾਸ ਸਾਨੂੰ ਭਾਰਤ ਸੁਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤਾਨ ਨੂੰ ਨਾਨਕ ਪਾਸੇ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਧਾ ਅਗਦਾ ਅਜੇ ਕਿ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਭਾਰਤ ਸੁਟਿਆ ਮਰਦਾ ਏ ਨਾ ਪਾਣੀ 'ਚ ਡੋਬਿਆ ਮਰਦਾ ਏ ਨਾ ਤੋਏ ਜਿਵੇਂ ਤੇ ਡੁੱਬਿਆ ਮਰਦਾ ਏ ਸਾਧ ਸੰਗਿ ਜਜ਼ਾਜ ਜਜ਼ਾਜ ਬੰਦ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਆਖਰ ਲਾਜ ਲਾਜਵੱਦ ਨੂੰ ਸੀਸ ਝੁਕਾਣਾ ਪਿਆ ਸਾਧ ਸੰਗ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਲਾਜਵੱਦ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤਾਂ ਉਹਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀਸ ਝੁਕਾਇਆ ਗੋਦਾਨਗ ਪਾ ਸਕਦੇ ਚਾਨਣ ਵਿੱਚ ਉਹਦਾ murid ਬਣ ਗਿਆ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਸ਼ ਤਾਲਨ ਕੋ ਨਾਨਕ ਪਾਸ਼ਾ ਨੇ ਦਿੱਤਾ ਸੀ ਮੇਰਾ ਨਾਮ ਹ ਜਰਨਾਲ ਸਿੰਘ 90 ਸਾਲ ਕਰੀ ਮੇਰੀ ਉਮਰ ਇਹ ਸੰਗ ਖੰਡਾ ਅਸੈਨ ਨਾ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਹ ਸੁਆਫ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਪੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਹਿਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸੀ ਜਾਂਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀਤ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲਦੇਗਾ ਕਾਬਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲਾਂਬੇ ਹੋ ਗਿਆ ਕਾਬਲੀ ਮਾਲ ਸੰਗਤ ਦੇ ਸਮੇਤ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਭ ਪਹੁੰਚਿਆ ਜਿਹਦਾ ਅੱਜ ਬਹੁਤ देर ਤੋਂ ਲੈ ਕੇ ਚੋਲੇ ਸਾਹਿਬ ਦਾ ਜਦੋਂ ਆ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦਾ ਸੰਗ ਕੇ ਸੰਗਤ ਇਕੱਠੀ ਹੋ ਕੇ ਦਾਮਦੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀਆਂ ਅਦਾਸ ਬੇਨਤੀ ਕਰਦਾ ਸਾ ਸੰਗ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ